ਵੇਚਣ ਨਹੀਂ ਪ੍ਰਾਪਰਟੀ ਦੇ ਨਾ ਵੇਚ ਕੇ ਐਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹਿ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚਣ ਲੱਗੀ ਹੈ ਇੱਕ ਵੈਟਰਰੀ ਹਸਪੀਟਲ ਵੇਚਣ ਲੱਗੇ ਹੈ ਸ਼ੂਗਰ ਮਿੱਲ ਵੇਚਣ ਲੱਗੇ ਹੈ ਪੀ ਡਬਲਯੂ ਡੀ ਗੈਸਟ ਹਾਊਸ ਵੇਚਣ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਇਰਕ ਟਿਸ਼ਨ ਦੀ ਆਪਣੀ ਮਾਰਕਾ ਆਪਣੇ ਮੰਡੀ ਬੋਰਡ ਤੋਂ ਵੱਡੇ ਪਾਲਸਾਨ ਬਣਾਈ ਸੀ ਮਾਲੀ ਜਿੱਥੇ ਆਪਣੇ ਸਾਰੇ ਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ ਨਿਰਕ੍ਰਿਸ਼ਨ ਸਮਝੀ ਦੀ ਮਾਰਕੀਟ ਇੱਥੋਂ ਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲਾ ਕੇ ਇਹ ਤੋਂ ਇਹਨੂੰ ਹੋਖ ਹੀ ਗਿਆ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਖਿਤਾਬ ਨਹੀਂ ਦੇਣਾ ਜਣਾ ਆ ਕਿਸੇ ਜੀ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਇਹ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ ਅਸੀਂ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਉਹ ਵੀ ਕਹਿੰਨਾ ਚਾਹੁੰਦਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਛੱਕ ਕੇ ਜਿਹੜਾ ਗਰੀਬਾਂ ਦੇ ਪੈਸੇ ਆਉਣਾ ਸੀ ਫਲੱਡ ਨਾਲ ਉਹਦਾ ਹਿਸਾਬ ਨਹੀਂ ਤੇਰੇ ਉਹਨਾਂ ਵੇਚ ਕੇ ਆ ਛੱਕਣਾ ਚਾਹੁੰਦੇ ਆ ਧਰਮਨੀ ਕਾਲੀ ਕਰਨੀ ਹੁੰਦੋਗਾ ਤੁਹਾਡਾ ਪ੍ਰਾਪਰਟੀਆਂ ਵੇਚਣ ਨਹੀਂ ਪ੍ਰਾਪਰਟੀ ਦੇ ਨਾਂ ਵੇਚ ਕੇ ਐਸਾ ਹਜਮ ਕਰਨਾ ਚਾਹੀਦਾ ਹੈ ਜੀ ਹੈਰਾਨ ਡੈ ਜੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵਿੱਚ ਲੱਗੇ ਆ ਇੱਕ ਵੈਟਰਰੀ ਹਸਪੀਟਲ ਵਿੱਚ ਲੱਗੇ ਆ ਸ਼ੂਗਰ ਮਿੱਲ ਵਿੱਚ ਲੱਗੇ ਆ ਬੀ ਡਬਲਯੂ ਡੀ ਗੈਸਟ ਹਾਊਸ ਵਿੱਚ ਲੱਗੇ ਆ ਤੇ ਇੱਕ ਬਹੁਤ ਵਧੀਆ ਮੰਡੀ ਇਰਕ ਡਿਸ਼ਨ ਆਪਣੀ ਮਾਰਕਾ ਆਪਣੀ ਮੰਡੀ ਬੋਰਡ ਵੱਡੇ ਪਾਲਸਾਨ ਪ੍ਰਾਈਸਿੰਗ ਹਾਲੀ ਜਿੱਥੇ ਆਪਣੇ ਸਾਰੇ ਲੱਖੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ ਨਿਰ ਕਮਿਸ਼ਨ ਸਬਜੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹਨੂੰ ਹੋਖੀ ਗਿਆ ਇਹ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਖਿਤਾਬ ਨਹੀਂ ਦੇਣਾ ਜਣਾ ਆ ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਉਹ ਸਾਰਾ ਕੁਝ ਵੇਚੋ ਇੱਥੋਂ ਦਾ ਅਬੇ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਉਹ ਕੋਈ ਕਹਿੰਦਾ ਜੁੜਾ ਇਹ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਗਏ ਜਿਹੜਾ ਗਰੀਬਾਂ ਦੇ ਪੈਸੇ ਹੋਣਾ ਸੀ ਫਲੱਡ ਵਾਲਾ ਉਹਦਾ ਹਿਸਾਬ ਨਹੀਂ ਦੇਰੇ ਉਹਨਾਂ ਵੇਚ ਕੇ ਆ ਸ਼ੱਕਣਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ